ਹੈਲੋ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵੇਰ ਦੇ 8 ਵੱਜ ਗਏ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ ਡੇਲੀ ਰੂਟੀਨ ਵਾਲਾ। ਤੇ ਡੇਲੀ ਦੀ ਤਰ੍ਹਾਂ ਆਪਾਂ ਨਹਾ ਲਏ ਆ ਤੇ ਬਾਹਰ ਝਾੜੂ ਵੀ ਲਾਤਾ ਤੇ ਅੰਦਰ ਰਹਿੰਦੀਆਂ ਸਫਾਈਆਂ ਕਰਨ ਵਾਲੀਆਂ। ਤੇ ਸੀਰਤ ਹਜੇ ਸੁੱਤੇ ਪਈ ਆ, ਸੀਰਤ ਦੇ ਪਾਪਾ ਵੀ ਹਜੇ ਸੁੱਤੇ ਪਏ ਆ। ਤੇ ਮੈਂ ਲੱਗੀ ਸੀ ਰੋਟੀ ਬਣਾਉਣ, ਬਸ ਉਹ ਨਹਾਉਣਾ ਹੀ ਆ, ਉਹਨਾਂ ਨੇ ਨਹਾਉਣਾ ਹੀ ਆ। ਹੁਣ ਮੈਂ ਉਠਾ ਕੇ ਆਈ ਹਾਂ, ਹਜੇ ਸੁੱਤੇ ਪਏ ਸੀ, ਮੈਂ ਉਠਾ ਕੇ ਆਈ ਹਾਂ ਤੇ ਮੈਂ ਰੋਟੀ ਬਣਾਉਣ ਲੱਗੀ ਹਾਂ ਸੀਰਤ ਦੇ ਸੁੱਤੇ ਸੁੱਤੇ, ਕਿਉਂਕਿ ਜੇ ਉਹ ਉੱਠ ਗਈ ਫਿਰ ਉਹਨੇ ਕੁਛ ਨਹੀਂ ਕਰਨ ਦੇਣਾ, ਇਸ ਕਰਕੇ। ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਵਲੌਗ ਵੀ ਸ਼ੁਰੂ ਕਰ ਲਈਏ ਤੇ ਹੁਣ ਰੋਟੀ ਬਣਾ ਲਈਏ। ਰੋਟੀ ਬਣਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ। ਨਹਾਉਣ ਚਲੇ ਗਏ ਸੀਰਤ ਦੇ ਪਾਪਾ ਤੇ ਦੁਬਾਰਾ ਉਠਾ ਕੇ ਆਈ ਸੀ ਮੈਂ। ਤੇ ਸੀਰਤ ਨਹੀਂ ਹਜੇ ਉੱਠੀ ਤੇ ਕਿਉਂਕਿ ਬਿਮਾਰ ਆ, ਬਿਮਾਰ ਕਿੰਨੇ ਦਿਨ ਹੋ ਗਏ ਸੀ ਬਿਮਾਰ ਰਹੀ ਨੂੰ, ਤੁਹਾਨੂੰ ਮੈਂ ਦੱਸਿਆ ਪਿਛਲੇ ਵਲੌਗ 'ਚ ਵੀ। ਤੇ ਹੁਣ ਪਹਿਲਾਂ ਨਾਲੋਂ ਕਾਫੀ ਠੀਕ ਆ ਤੇ ਜਿਵੇਂ ਫੀਵਰ ਵਗੈਰਾ ਨਹੀਂ ਹੁਣ ਆਇਆ, ਥੋੜ੍ਹੀ ਜਿਹੀ ਵੀਕਨੈਸ ਆ ਉਹਨੂੰ, ਹੋਰ ਠੀਕ ਆ ਹੁਣ ਪਹਿਲਾਂ ਨਾਲੋਂ, ਹੁਣ ਵਧੀਆ ਖੇਡਦੀ ਆ। ਪਹਿਲਾਂ ਤਾਂ ਖੇਡਦੀ ਵੀ ਨਹੀਂ ਸੀ, ਕੁਛ ਖਾਂਦੀ ਪੀਂਦੀ ਵੀ ਨਹੀਂ ਸੀ। ਚਲੋ ਹੁਣ ਹਲਕਾ ਫੁਲਕਾ ਖਾਣ ਲੱਗ ਗਈ ਤੇ ਠੀਕ ਆ ਹੁਣ ਪਹਿਲਾਂ ਨਾਲੋਂ। ਤੇ ਅੱਜ ਬਾਹਰ ਮੌਸਮ ਬੱਦਲ ਹੋਏ ਪਏ ਨੇ ਬਾਹਰ। ਕੱਲ੍ਹ ਬਹੁਤ ਸੋਹਣੀ ਧੁੱਪ ਲੱਗੀ ਹੋਈ ਸੀ, ਅੱਜ ਬੱਦਲ ਹੋਏ ਪਏ ਨੇ। ਹਵਾ ਚੱਲਦੀ ਸੀ ਪਹਿਲਾਂ ਸਵੇਰੇ ਤਾਂ 5 ਵਜੇ ਠੰਡੀ ਠੰਡੀ ਹਵਾ ਚੱਲਦੀ ਸੀ, ਬਹੁਤ ਤੇਜ਼ ਹਵਾ ਸੀ। ਹੁਣ ਹਵਾ ਰੁਕੀ ਹੋਈ ਆ ਤੇ ਪਰ ਊਂ ਬੱਦਲ ਆ, ਧੁੱਪ ਨਹੀਂ ਨਿਕਲੀ ਅੱਜ। ਉੱਧਰ ਮੈਂ ਕੱਪੜੇ ਵੀ ਲਾਏ ਹੋਏ ਆ ਮਸ਼ੀਨ, ਮੈਂ ਫਟਾਫਟ ਬਣਾ ਕੇ ਫੁਲਕੇ ਫਿਰ ਕੱਪੜਿਆਂ ਵੱਲ ਹੁੰਦੇ ਆ। ਮਸ਼ੀਨ ਲੱਗੀ ਹੋਈ ਆ, ਪਾ ਆਈ ਸੀ ਮੈਂ ਨਹਾਉਣ ਗਈ ਹੋਈ ਕੱਪੜੇ। ਚਲੋ ਜੀ, ਬਣਾ ਲਈਏ ਫਟਾਫਟ ਰੋਟੀ।
ਰੋਟੀ ਪਾਣੀ ਬਣਾਉਣ ਤੋਂ ਬਾਅਦ ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਇੱਥੇ ਮੈਂ ਕਰ ਰਹੀ ਸੀਗੀ ਗੈਸ ਕਾਊਂਟਰ ਸਾਫ਼। ਤੇ ਨਾਲ ਨਾਲ ਮੇਰੇ ਕੋਲ ਸੀਰਤ ਵੀ ਸੀਗਾ ਤੇ ਉਹ ਆਪਦੀਆਂ ਸ਼ਰਾਰਤਾਂ ਕਰਨ ਲੱਗਿਆ ਹੋਇਆ ਸੀ। ਤੇ ਸਲੈਬ ਸਾਫ਼ ਕਰਨ ਤੋਂ ਪਹਿਲਾਂ ਮੈਂ ਸੀਗਾ ਕਿ ਚਲੋ ਜਿਹੜੇ ਦੋ ਭਾਂਡੇ ਹੈਗੇ ਆ ਰੋਟੀ ਵਾਲੇ, ਆਪਾਂ ਉਹ ਵੀ ਪਹਿਲਾਂ ਸਾਫ਼ ਹੀ ਕਰ ਦਿੰਦੇ ਹਾਂ। ਤੇ ਫਿਰ ਐਂ ਹੁੰਦਾ ਵਾ ਵੀ ਜਿਹੜਾ ਥੋੜ੍ਹਾ ਬਹੁਤ ਪਾਣੀ ਹੁੰਦਾ ਗਾ, ਉਹ ਵੀ ਆਪਾਂ ਨਾਲ ਦੀ ਨਾਲ ਹੀ ਆਪਾਂ ਤੋਂ ਸਾਫ਼ ਹੋ ਜਾਊਗਾ। ਇਸ ਕਰਕੇ ਜਿਹੜੇ ਭਾਂਡੇ ਸੀਗੇ ਆਪਾਂ ਉਹ ਵੀ ਵਾਸ਼ ਕਰਤੇ ਸੀ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਗੈਸ ਸਾਫ਼ ਕਰਨ।
ਗੈਸ ਵਗੈਰਾ ਸਾਫ਼ ਕਰਕੇ ਅਤੇ ਸਲੈਬ ਵਗੈਰਾ ਸਾਫ਼ ਕਰਕੇ ਹਜੇ ਮੈਂ ਝਾੜੂ ਪੋਚੇ ਦਾ ਕੰਮ ਹਜੇ ਮੇਰਾ ਰਹਿੰਦਾ ਸੀਗਾ। ਅਤੇ ਝਾੜੂ ਪੋਚਾ ਮੈਂ ਸੀਰਤ ਦੇ ਪਾਪਾ ਦੇ ਜਾਣ ਤੋਂ ਬਾਅਦ ਹੀ ਕਰਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਪਹਿਲਾਂ ਹੀ ਮੈਂ ਕਰ ਲਵਾਂ ਤਾਂ ਥੋੜ੍ਹਾ ਬਹੁਤ ਜਿਹੜਾ ਅੰਦਰ ਬਾਹਰ ਅੰਦਰ ਬਾਹਰ ਹੋਈ ਜਾਂਦੇ ਆ, ਉਹਦੇ ਕਰਕੇ ਫਿਰ ਖਲਾਰਾ ਜਿਹਾ ਪਿਆ ਹੀ ਰਹਿੰਦਾ ਵਾ। ਅਤੇ ਫਿਰ ਕਈ ਵਾਰੀ ਗਿੱਲੇ ਪੈਰ ਲੈ ਕੇ ਆ ਗਏ, ਹੈ ਨਾ, ਉਸ ਕਰਕੇ ਵੀ ਮੈਨੂੰ ਇਹ ਹੁੰਦਾ ਗਾ ਵੀ ਜਦੋਂ ਜਦੋਂ ਚਲੇ ਗਏ, ਆਰਾਮ ਦੇ ਨਾਲ ਆਪਾਂ ਮਗਰੋਂ ਆਪਣਾ ਝਾੜੂ ਪੋਚਾ ਕਰਾਂਗੇ। ਗੈਸ ਸਾਫ਼ ਕਰਨ ਤੋਂ ਬਾਅਦ ਮੈਂ ਆ ਗਈ ਸੀ ਬਾਹਰ ਕੱਪੜੇ ਸੁੱਕਣੇ ਪਾਉਣੇ, ਮੇਰੇ ਕੱਢ ਕੇ ਰੱਖੇ ਪਏ ਸੀ ਬਾਸਕਿਟ ਦੇ ਵਿੱਚ ਅਤੇ ਕੋਲ ਹੀ ਫਿਰਦੀ ਸੀ ਮੇਰੇ ਸੀਰਤ ਇੱਥੇ ਖੇਡਦੀ। ਅਤੇ ਬਾਕੀ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸ਼ੇਅਰ ਕਰਨੀ ਸੀ ਕਿ ਅੱਜ ਕੱਲ੍ਹ ਨਾ ਲੋਕਾਂ ਵਿੱਚ ਇਨਸਾਨੀਅਤ ਜਮਾਂ ਹੀ ਖਤਮ ਹੋ ਗਈ ਆ, ਪਤਾ ਨਹੀਂ ਕਿੱਦਾਂ ਦੇ ਲੋਕ ਨੇ। ਆਪਣੇ ਘਰ ਦੇ ਕੋਲ ਹੈਗਾ ਵਾ ਟੀ ਪੁਆਇੰਟ ਅਤੇ ਨਾਲ ਹੀ ਪਲਾਟ ਆ, ਉੱਥੇ ਨਾ ਮਤਲਬ ਕਿ ਅਵਾਰਾ ਕੁੱਤੇ ਬੈਠੇ ਹੁੰਦੇ ਆ। ਛੋਟਾ ਜਿਹਾ ਇੱਕ ਕਤੂਰਾ ਸੀ, ਕਿਸੇ ਗੱਡੀ ਵਾਲੇ ਨੇ ਕ੍ਰੋਸ ਕਰਨ ਟਾਈਮ ਨਾ ਅਤੇ ਉਹਦੇ ਲੱਤ ਦੇ ਉੱਪਰ ਦੀ ਗੱਡੀ ਲੰਘਾਤੀ ਅਤੇ ਮੁੜ ਕੇ ਦੇਖਿਆ ਵੀ ਨਹੀਂ। ਉਹ ਵਿਚਾਰਾ ਸਾਰੀ ਰਾਤ ਇੱਥੇ ਰੋਈ ਗਿਆ, ਚੀਂ ਚੀਂ ਕਰੀ ਗਏ, ਹੈ ਨਾ। ਅਤੇ ਬਾਕੀ ਸਵੇਰ ਨੂੰ ਵੀ ਕੁੱਤੇ ਜਦੋਂ ਵੀ ਕੋਈ ਗੱਡੀ ਲੰਘਦੀ ਸੀ, ਉਹਨਾਂ ਨੂੰ ਭੌਂਕਦੇ ਸੀ। ਅਤੇ ਮੈਂ ਸੀਰਤ ਦੇ ਪਾਪਾ ਨੂੰ ਵੀ ਦੱਸਿਆ ਅਤੇ ਉਹਨਾਂ ਨੇ ਲੱਭਿਆ ਵੀ ਉਹ ਬਹੁਤ, ਪਰ ਉਹ ਲੱਭਿਆ ਨਹੀਂ ਸਾਨੂੰ। ਸੀਰਤ ਦੇ ਪਾਪਾ ਨੂੰ ਇਹ ਸੀਗਾ ਵੀ ਚਲੋ ਆਪਾਂ ਇੱਕ ਵਾਰੀ, ਹੈ ਨਾ, ਦੇਖ ਲੈਂਦੇ ਹਾਂ ਅਤੇ ਉਹਨੂੰ ਡਾਕਟਰ ਕੋਲ ਲੈ ਜਾਂਗੇ ਵੀ ਦਿਖਾ ਲਾਂਗੇ। ਅਤੇ ਪਰ ਪਤਾ ਨਹੀਂ ਲੋਕਾਂ ਦੇ ਕਿੱਦਾਂ ਦੇ ਲੋਕ ਨੇ, ਹੈ ਨਾ, ਸਮਝੋਂ ਹੀ ਬਾਹਰ ਹੋਈ ਪਈ ਆ ਗੱਲ। ਅਤੇ ਉਸ ਤੋਂ ਬਾਅਦ ਚਲੋ ਜੀ ਆਪਾਂ ਆ ਗਏ ਸੀਗੇ ਆਪਣੇ ਡਰਾਇੰਗ ਰੂਮ ਦੇ ਵਿੱਚ। ਇਹਦੀ ਮੈਂ ਲੁੱਕ ਲੱਗੀ ਸੀ ਚੇਂਜ ਕਰਨ ਅਤੇ ਮੈਨੂੰ ਐਂ ਸੀਗਾ ਵੀ ਬਹੁਤ ਦਿਨ ਹੋ ਗਏ ਆ ਹੁਣ, ਹੈ ਨਾ, ਵੀ ਥੋੜ੍ਹੀ ਜਿਹੀ ਸੈਟਿੰਗ ਨੂੰ ਇੱਧਰ ਉੱਧਰ ਕਰਕੇ ਦੇਖਦੇ ਹਾਂ। ਫਿਰ ਇਹਦੇ ਨਾਲ ਨਾ ਰੂਮ ਵੀ ਬੜਾ ਸੋਹਣਾ ਲੱਗਣ ਲੱਗ ਜਾਂਦਾ ਵਾ, ਥਾਂ ਖੁੱਲ੍ਹਾ ਖੁੱਲ੍ਹਾ ਲੱਗਣ ਲੱਗ ਜਾਂਦਾ। ਦੇਖੋ ਜੀ, ਰੂਮ ਤਾਂ ਉਹੀ ਹੁੰਦਾ ਵਾ, ਪਰ ਜਦੋਂ ਆਪਾਂ ਥੋੜ੍ਹੀ ਬਹੁਤ ਚੀਜ਼ ਇੱਧਰ ਉੱਧਰ ਨੂੰ ਘੁਮਾ ਲਈਏ ਤਾਂ ਸਪੇਸ ਥੋੜ੍ਹੀ ਜਿਹੀ, ਜਿਵੇਂ ਵੀ ਮਾੜੀ ਜਿਹੀ ਵੀ ਕਿਸੇ ਪਾਸਿਓਂ ਸਪੇਸ ਬਣਦੀ ਆ, ਤਾਂ ਉਨੇ ਨਾਲ ਹੀ ਲੁੱਕ ਚੇਂਜ ਹੋ ਜਾਂਦੀ ਆ। ਅਤੇ ਬਾਕੀ ਮੈਂ ਦੇਖ ਵੀ ਰਹੀ ਸੀ, ਪਹਿਲਾਂ ਮੈਂ ਹੋਰ ਤਰੀਕੇ ਨਾਲ ਲਗਾ ਕੇ ਦੇਖੇ, ਫਿਰ ਮੈਂ ਦੁਬਾਰਾ ਹੋਰ ਪਾਸੇ ਨੂੰ ਘੁਮਾ ਕੇ ਦੇਖੇ ਅਤੇ ਫਿਰ ਮੈਨੂੰ ਐਵੇਂ ਹੀ ਵਧੀਆ ਲੱਗੇ ਜਿਵੇਂ ਮੈਂ ਹੁਣ ਕਰਤੇ ਸੀਗੇ। ਅਤੇ ਅੱਜ ਆਪਾਂ ਕਰਤੀ ਡਰਾਇੰਗ ਰੂਮ ਦੀ ਲੁੱਕ ਚੇਂਜ।
ਇੱਧਰ ਆਪਾਂ ਪਾ ਲਈ ਰੋਟੀ, ਲੱਸੀ, ਦਾਲ ਅਤੇ ਫਿਰ ਦੇ ਆਪਾਂ ਲਈ ਰੱਖੀ ਹੋਈ ਹੈ ਚਾਹ। ਅਤੇ ਬਸ ਹੁਣ ਰੋਟੀ ਖਾਂਦੇ ਹਾਂ ਤੇ ਫਿਰ ਦੇਖਾਂਗੇ ਬਾਕੀ ਕੰਮ ਕਾਰ ਕੋਈ। ਲਓ ਜੀ, ਸਾਰੀ ਸੈਟਿੰਗ ਆਪਾਂ ਕਰਤੀ ਇੱਧਰ ਬੈੱਡਰੂਮ ਦੀ ਵੀ ਅਤੇ ਡਰਾਇੰਗ ਰੂਮ ਦੀ ਵੀ ਆਪਾਂ ਲੁੱਕ ਚੇਂਜ ਕਰਤੀ। ਇੱਦਾਂ ਲੱਗਦੇ, ਪਹਿਲਾਂ ਦੂਜੀ ਸਾਈਡ ਸੀ, ਹੁਣ ਇੱਧਰ ਨੂੰ ਕਰਦੇ। ਸੋਹਣੇ ਲੱਗਦੇ ਆ ਵੈਸੇ ਤਾਂ, ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਜਾਂਦਾ ਜਦੋਂ ਆਪਾਂ ਚੇਂਜ ਕਰ ਦਈਏ। ਅਤੇ ਇੱਧਰ ਸੀਰਤ ਬਾਪੂ ਮੇਰਾ, ਸੀਰਤ ਬਾਪੂ ਮੇਰਾ ਗੇਟਾਂ ਦੇ ਮੂਹਰੇ ਖੜਾ। ਪਰੇ ਤਾਂ ਹੋ ਪੁੱਤ, ਪਰੇ ਹੋਵੋ। ਹਾਏ, ਕੁੰਡਾ ਲਾਤਾ। ਕੁੰਡਾ ਖੋਲੋ, ਕੁੰਡਾ ਖੋਲੋ, ਖੋਲੋ ਕੁੰਡਾ।
ਖੋਲੋ। ਖੋਲਦਾ ਖੋਲਦਾ। ਹਾਏ ਰੱਬਾ। ਓਏ, ਕੁੰਡਾ ਲਾਤਾ ਸੀ। ਆ ਗੰਦਾ ਬੱਚਾ, ਆ ਜਾ ਅੰਦਰ, ਆ ਜਾ ਅੰਦਰ, ਆ ਜਾ। ਤੇ ਸੀਰਤ ਦੇ ਪਾਪਾ ਚਲੇ ਗਏ ਤੇ ਮੈਂ ਚਾਹ ਪਾ ਕੇ ਰੱਖ ਕੇ ਗਈ ਸੀ ਤੇ ਚਾਹ ਪੀਣੀ ਆ। ਸਾਰਾ ਕਲੀਨ ਕਰਤਾ ਆਪਾਂ। ਚਲੋ ਚਲੋ ਚਲੋ, ਨਿੰਨੀ ਕਰੋ। ਹੁਣ ਸੀਰਤ ਨੂੰ ਸਮਾਉਣਾ। ਆ ਗਈ ਪੁੱਤ, ਆ ਗਈ। ਤੇ ਕਿੱਡੀ ਕਾਹਲੀ ਇਹਨੂੰ ਨੀਂਦ ਕਰਨ ਦੀ। ਚਲੋ ਜੀ, ਸੁਲਾ ਦਈਏ ਇਹਨੂੰ ਹੁਣ। ਆਉਣੀ ਆ, ਕਿੱਥੇ ਆਵਾਂ? ਚਲੋ ਬੈੱਡ ਤੇ ਚਲੋ। ਕਿਵੇਂ ਨਿੰਨੀ ਆਉਂਦੀ ਆ? ਆਏ ਨਿੰਨੀ ਆਉਂਦੀ ਆ। ਆ ਗਈ ਪੁੱਤ, ਆ ਗਈ। ਕਿੱਥੇ ਚਲਿਆ ਗਿਆ? ਚੀਚੀ। ਨਾ ਹਾਂ ਪੁੱਤ। ਉੱਪਰ ਨਹੀਂ ਬਹਿਣਾ, ਉੱਪਰ ਨਹੀਂ ਬਹਿਣਾ। ਆ ਜਾ, ਬਹਿ ਜਾ ਇੱਥੇ, ਬਹਿ ਜਾ। ਕਿੱਥੇ ਕਿੱਥੇ ਬਹਿੰਦਾ। ਨਾ ਪੁੱਤ, ਨਾ ਨਾ, ਐਲਤ ਬੁਰਤ ਕਰੀ ਜਾਂਦਾ। ਓਟਸ ਬਣਾ ਕੇ ਦੇਣ ਲੱਗੇ ਸੀ ਆਪਾਂ ਸੀਰਤ ਨੂੰ ਤੇ ਬਸ ਨਮਕ ਵਾਲੇ ਬਣਾ ਕੇ ਦੇਣੇ ਆ। ਇਹਦੇ ਵਿੱਚ ਹੀ ਆਪਾਂ, ਓ ਹੋ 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 ਹੋ, ਨਾ ਪੁੱਤ। ਇਹਦੇ ਵਿੱਚ ਹੀ ਆਪਾਂ ਥੋੜਾ ਜਿਹਾ ਬਸ ਦੇਸੀ ਘਿਓ ਪਾ ਦੇਣਾ ਤੇ ਨਾਲ ਹੀ ਬਸ ਆਪਾਂ ਨਮਕ ਮਿਰਚ ਪਾ ਕੇ ਥੋੜੀ ਜਿਹੀ ਹਲਦੀ, ਹਨਾ ਸੀਰਤ? ਬਸ ਪਰੇ ਹੋ ਜਾ ਪੁੱਤ।
ਐਲ ਤਾਂ ਬਾਹਰੋਂ ਹਨੇਰਾ ਪੈਂਦਾ ਨਾ। ਦੁਪਹਿਰ ਦਾ ਟਾਈਮ ਆ, 1:30 ਵੱਜ ਗਿਆ ਤੇ ਮੈਂ ਸੀਰਤ ਨੂੰ ਬਣਾ ਕੇ ਦੇਣ ਲੱਗੀ ਸੀ ਓਟਸ। ਇਹਨੇ ਸਵੇਰੇ ਬਰਾਊਨ ਬ੍ਰੈਡ ਖਾਧਾ ਸੀਗਾ ਬਸ ਇੱਕ, ਤੇ ਉਸ ਤੋਂ ਬਾਅਦ ਦੁੱਧ ਵਗੈਰਾ ਲੈ ਲਿਆ ਸੀਗਾ ਤੇ ਹੁਣ ਇਹਨੂੰ ਮੈਂ ਓਟਸ ਬਣਾ ਕੇ ਦੇਣ ਲੱਗੀ ਸੀਗੀ, ਨਮਕੀਨ ਓਟਸ। ਤੇ ਸਿੰਪਲ ਜਿਹੇ ਬਣਾਉਣੇ ਨੇ, ਤੜਕਾ ਨਹੀਂ ਲਾਉਂਦੇ ਹੈਗੇ, ਬਸ ਪਾਣੀ ਬੋਇਲ ਕਰਕੇ ਨਾ ਤੇ ਉਹਦੇ ਵਿੱਚ ਦੇਸੀ ਘਿਓ ਪਾ ਕੇ, ਓਟਸ ਪਾ ਕੇ, ਨਮਕ ਮਿਰਚ ਪਾ ਦਈਦੀ ਆ ਹਲਕੀ ਹਲਕੀ, ਤੇ ਇਹ ਇਹਨੂੰ ਦੇਣਾ ਹੁਣ। ਤੇ ਇੱਧਰ ਸਾਡਾ ਬੱਚਾ ਕਿੱਥੇ ਜਾ ਚੜ੍ਹਿਆ ਉੱਪਰ, ਨੀਚੇ ਆ ਜਾ, ਨੀਚੇ। ਬਸ 2 ਕੁ ਮਿੰਟ ਇਹਨੂੰ ਆਪਾਂ ਸੇਕ ਲਵਾਉਣਾ। ਤੜਕਾ ਆਪਾਂ ਲਾਤਾ, ਆਪਾਂ ਬਣਾਈ ਆ ਆਲੂ ਭੁਰਜੀ ਮੇਥੇ ਦੀ, ਟੋਪੀ ਇਹਨੇ ਥੱਲੇ ਸਿੱਟਤੀ ਸੀਰਤ। ਤੇ ਬਾਹਰ ਲਾਈਟ ਵਗੈਰਾ ਔਨ ਕਰ ਦਈਏ। ਸ਼ਾਮ ਦਾ ਟਾਈਮ ਆ, 6:30 ਹੋ ਗਏ ਤੇ ਕੱਪੜੇ ਹਜੇ ਬਾਹਰ ਹੀ ਪਏ ਆ। ਹੁਣ ਦਿਨਾਂ ਦਾ ਫਰਕ ਪੈ ਗਿਆ, ਹਜੇ ਇੰਨਾ ਦਿਨ ਖੜਾ। ਹਾਂ, ਹਾਂ, ਨਹੀਂ ਮੇਰੀ ਕਾਹਤੋਂ, ਇਹ ਮੇਰੀ ਕਾਹਤੋਂ। ਸੌਸ ਚੱਕ ਲਿਆਇਆ ਸਾਰੀ ਹੋਈ ਉਵੇਂ ਹੀ ਫਰਿੱਜ ਚੋਂ। ਕਿੱਥੇ ਸੀਰਤ? ਸੀਰਤ ਕਿੱਥੇ ਆ?
ਆਈ।
ਆਹ ਦੀ ਸੀਰਤ।
ਬਾਬਾ।
ਪਾਪਾ, ਇਹਦਾ ਪਾਪਾ ਹੀ ਚਾਹੀਦਾ ਬਸ, ਜਦੋਂ ਮਰਜ਼ੀ ਇਹਦੇ ਲਈ ਕੈਮਰਾ ਕਰ ਦੋ ਜਾਂ ਊਂ ਗੱਲ ਕਰ ਲਓ, ਇਹਨੂੰ ਪਾਪਾ ਹੀ ਚਾਹੀਦੇ ਆ। ਤੇ ਸ਼ਾਮ ਦੇ 8 ਵੱਜ ਗਏ। ਸਬਜ਼ੀ ਵਗੈਰਾ, ਦੁੱਧ ਵਗੈਰਾ ਸਾਰਾ ਆਪਾਂ ਗਰਮ ਕਰਕੇ ਰੱਖ ਲਿਆ ਸਾਰਾ, ਬਸ ਫੁਲਕੇ ਰਹਿ ਗਏ ਬਣਾਉਣ ਵਾਲੇ। ਤੇ ਸੀਰਤ ਦੇ ਪਾਪਾ ਹਜੇ ਆਏ ਨਹੀਂ, ਜਦੋਂ ਆ ਗਏ ਉਦੋਂ ਆਪਾਂ ਫੁਲਕੇ ਬਣਾ ਲੈਣੇ ਆ। ਤੇ ਫਿਰ ਸੀਰਤ ਲਈ ਚੌਲ ਬਣਾਏ ਆ ਮੈਂ ਸੀਰਤ ਵਾਸਤੇ, ਇਹ ਚੌਲ ਖਾਊਗਾ, ਰੋਟੀ ਖਾਂਦਾ ਨਹੀਂ ਹੈਗਾ, ਚੌਲ ਖਾਊਗਾ। ਤੇ ਬਸ ਫਿਰ ਆਪ ਵੀ ਖਾ ਲਾਂਗੇ। ਵੈਸੇ ਸ਼ਾਇਦ ਮੈਂ ਤਾਂ ਪਹਿਲਾਂ ਹੀ ਬਣਾ ਕੇ ਖਾ ਲਵਾਂ, ਮੈਨੂੰ ਭੁੱਖ ਬਹੁਤ ਲੱਗੀ ਪਈ ਆ।
ਪਾਪਾ।
ਪਾਪਾ, ਪਾਪਾ ਕਿੱਥੇ ਨੇ?
ਪਾਪਾ।
ਪਾਪਾ, ਪਾਪਾ ਕਿੱਥੇ ਨੇ?
ਆ ਪਾਪਾ, ਓ ਪਾਪਾ।
ਉਹ ਪਾਪਾ, ਪਾਪਾ ਦੀ ਨਾ ਸਾਹਮਣੇ ਇੱਧਰ ਫੋਟੋ ਲੱਗੀ ਆ ਉੱਪਰ, ਉਹ ਪਾਪਾ। ਕਿੱਥੇ ਪਾਪਾ?
ਓ ਪਾਪਾ।
ਕਿੱਥੇ ਨੇ?
ਓ ਟਾਟਾ।
ਹਾਂ, ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਮਿਲਦੇ ਹਾਂ ਆਪਾਂ ਨਿਊ ਵਲੌਗ ਦੇ ਨਾਲ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਓਕੇ ਜੀ, ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ।